ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਬੱਚਿਆਂ ਨੇ ਇੰਨੀ ਕੁ ਮੱਤ ਮਾਰੀ ਹੋਈ ਹੈ ਨਾ, ਦੇਖੋ ਲੜਨ ਦੇ ਕਿੱਦਾਂ। ਹਾਏ ਰੱਬਾ, ਬਸ।
ਬਸ ਬਸ, ਹੌਲੀ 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 ਹੌਲੀ।
ਮੀਨੂ, ਕੀ ਹਾਲ ਕੀਤਾ ਏਦਾਂ ਸਿਰ ਤੇ?
ਪੁੱਤ, ਨਾ ਲੜਿਆ ਕਰੋ, ਨਾ ਲੜੋ, ਨਾ ਲੜੋ।
ਸਹੀ ਗੱਲ ਹੈ ਨਾ, ਦਿਮਾਗ ਖਰਾਬ ਕਰਤਾ।
ਨਾ ਨਾ ਨਾ, ਤੇ ਬਹਿ ਜਾਓ, ਬਹਿ ਜਾਓ, ਬਸ।
ਬਸ ਬਸ।
ਬਸ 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 ਬਸ।
ਇਹਨਾਂ ਕਿਹਾ ਸਿਆਪਾ ਪਾਇਆ।
ਓ ਓ ਐਂਜਲ, ਨਹੀਂ ਪੁੱਤ ਲੜੀਦਾ।
ਤੰਨੂ ਵੀ ਆਇਆ, ਤੰਨੂ ਵੀ
ਬਸ ਕਰ ਜੋ, ਬਸ ਕਰ ਜੋ, ਬਸ ਕਰ ਜੋ।
ਚਲੋ, ਨਾ ਨਾ, ਨਹੀਂ ਐਂਜਲ, ਤੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹੁਤ ਤੰਗ ਕਰਦਾ ਉਹ।
ਤੰਨੂ ਵੀ ਕਹਿੰਦਾ ਇੱਥੇ ਕੀ ਬਣਨ ਦਿਆ ਵਾ, ਬੱਚੇ ਬਹੁਤ ਜ਼ਿਆਦਾ ਤੰਗ ਕਰਦੇ ਪਏ ਆ।
ਓਏ ਹੋਏ,
ਬਸ ਬਸ ਹੁਣ।
ਹੱਦ ਹੋ ਗਈ ਤੁਹਾਡੇ ਵਾਲੀ।
ਬਹਿ ਜਾ, ਚੱਲ ਚੱਲ ਚੱਲ।
ਹਰਗੁਣ ਨੇ ਕਿਹੜਾ ਘੱਟ ਤੰਗ ਕੀਤਾ ਜਿਹੜਾ ਛਡਾਉਣ ਦੀ ਵਿੱਚ।
ਉਹਦੀ ਉਹ ਬਣੀ ਕੀ ਹੋਈ ਇੱਧਰ ਵੇਖੋ।
ਹਾਂ, ਓਏ, ਕਹਿੰਦੀ ਬਸ ਕਰ ਜੇ।
ਬਸ ਕਰ ਜੋ।
ਉਹ ਹੱਥ ਜੋੜ ਕੇ ਕਹਿੰਦੀ ਬਸ ਕਰ ਦਿਓ।
ਕਹਿ ਦੇ, ਕਹਿੰਦੇ ਬਸ ਕਰ ਜੋ, ਬਸ ਕਰ ਜੋ। ਇਹ ਸਿਆਪਾ ਪਾਇਆ। ਕਿੱਦਾਂ ਕਰਦਾ ਵੇਖੋ ਹੁਣ।
ਹਰਗੁਣ ਕਿੱਦਾਂ ਕਰਦਾ ਹੁੰਦਾ ਵਾ?
ਸਿਆਪਾ ਪਾਇਆ।
ਹੂੰ, ਚੱਲ ਬਸ ਕਰੋ ਹੁਣ।
ਚਲੋ ਬਸ ਕਰੋ ਯਾਰ, ਬਸ ਕਰੋ, ਬਹੁਤ ਹੋ ਗਿਆ।
ਮੰਮੀ ਚਲ ਗਈ?
ਹਾਂ, ਹੋਰ ਮੰਮੀ ਚੱਲ ਗਈ ਤੁਸੀਂ।
ਅੱਛਾ।
ਉਹ ਬਸ ਕਰੋ ਪੁੱਤ, ਹੁਣ ਬਸ ਕਰੋ, ਨਾ ਲੜੋ।
ਓਏ, ਹਰਗੁਣ ਵੇਖਣ ਦੀ ਤੁਹਾਡੇ ਵੱਲ।
ਚਲੋ ਤੁਹਾਨੂੰ ਆਪਣਾ ਨੇ ਪੈਸੇ ਮਿਲ ਗਏ ਨਾ ਤੁਹਾਨੂੰ, ਚਲੋ ਪੀਜ਼ੇ ਖਾਓ ਆਪਣੇ।
ਹਰਗੁਣ ਵੇਖਣ ਦੀ ਤੁਹਾਡੇ ਵੱਲ।
ਆਹੋ, ਚੁੱਪ ਹੁਣ ਤੁਸੀਂ ਆਪ-
ਹਰਗੁਣ, ਇਹਨਾਂ ਨੂੰ ਬਸ ਕਰਾ ਦੇ।
ਚੱਲ ਹੁਣ ਓਏ ਨਾ।
ਚਲੋ ਸੌਰੀ ਬੋਲੋ ਇੱਕ ਦੂਸਰੇ ਨੂੰ, ਚਲੋ ਸੌਰੀ, ਸੌਰੀ ਬੋਲੋ, ਸੌਰੀ।
ਹਾਂ।
ਚਲੋ
ਵੇਖੋ ਪਲੇਟ ਦਾ।
ਵੇਖੋ ਕੀ ਕਰੀ ਜਾਂਦੀ ਆ ਫਿਰ।
ਮਾਰਾ ਹੋ ਗਿਆ ਸੱਚ।
ਹਾਲੀ ਤੱਕ ਚਾਹ ਨਹੀਂ ਬਣਾ ਕੇ ਦਿੱਤੀ, ਕੀ ਗੱਲ ਆ?
ਉਹ ਨਹੀਂ ਪੀਂਦੀ।
ਉਹ ਨਹੀਂ ਪੀਂਦੀ? ਕਿਉਂ ਨਹੀਂ ਪੀਂਦੀ?
ਕਹਿੰਦੀ ਮੈਨੂੰ ਨਹੀਂ ਪਸੰਦ ਆਈ।
ਇਹਨੇ ਸ- ਨਹੀਂ ਪਸੰਦ ਨਹੀਂ, ਇਹਨੇ ਸਿੰਪਲ ਪਾਣੀ ਨਾਲ ਪੌਣੀ ਧੋ ਕੇ ਤੇ ਮੈਨੂੰ ਕਹਿੰਦੀ ਏਦਾਂ ਹੀ ਚਾਹ ਪੀ। ਸਾਬਣ ਨਾਲ ਨਹੀਂ ਧੋਤੀ, ਸਾਬਣ ਨਾਲ ਨਹੀਂ ਧੋਤੀ।
ਦੱਸ
ਧੋਤੀ ਨਹੀਂ।
ਤੇ ਹੋਰ ਜਾ ਫਿਰ ਮੈਂ ਪੀ ਲੈਂਦੀ ਫਿਰ ਮੈਂ।
ਮੈਂ ਨਹੀਂ ਪੀਣੀ। ਦੁਬਾਰਾ ਬਣਾ, ਦੁਬਾਰਾ ਬਣਾ
ਸਾਡੇ ਨਾ ਗੈਸ ਦੇ ਬਰਨਰ ਹੋ ਗਏ ਖਰਾਬ ਤੇ ਭਾਂਡੇ ਹੋ ਰਹੇ ਨੇ ਕਾਲੇ,
ਚਾਹ, ਸੱਚੀ ਦੁਬਾਰਾ ਬਣਾ।
ਤੇ ਹੁਣ ਚੱਲੀ ਆ ਮੈਂ ਸਹੀ ਕਰਵਾਉਣ ਗੈਸ।
ਅੱਛਾ, ਹੈਗੀ ਹੋਰ ਕਿ ਨਹੀਂ? ਚੱਲ ਫਿਰ ਧੋ।
ਹੈਗੀ ਆ। ਜਾ ਨਹੀਂ, ਤੇਰੇ ਪਖੰਡ ਹੀ ਨੀ ਮਾਣ ਹੈਗੇ।
ਕੋਈ ਗੱਲ ਨਹੀਂ।
ਲੜਨਾ ਇਹਨੇ।
ਲੜੋ ਲੜੋ, ਜਿੰਨਾ ਮਰਜ਼ੀ ਲੜੋ। ਉਹ ਵੀ ਜਲਦੀ ਤੁਹਾਡਾ ਵਲੋਗ ਵਲੋਗ ਅਸੀਂ ਦਵਾਂਗੇ ਤੁਹਾਨੂੰ ਕਿ ਜਦੋਂ ਭਾਂਡਿਆਂ ਤੋਂ ਲੜਾਈ ਹੋਈ ਸੀ।
ਹੁਣ ਸਾਰਿਆਂ ਨੇ ਰਜਾਈਆਂ ਮੱਲਣੀਆਂ ਅੰਦਰ ਜਾ ਕੇ, ਬਸ ਕੰਮ ਨਹੀਂ ਕਰਨਾ ਕਿਸੇ ਨੇ।
ਓਹੋ, ਅੱਜ ਤੂੰ ਮਾਂਜੇਂਗੀ ਭਾਂਡੇ?
ਬਸ ਪੌਣੀ ਓਨਲੀ।
Only for.
Only only ਹੁੰਦਾ ਹੀ, ਓਨਲੀ ਪੌਣੀ।
ਚਾਹ ਦਾ ਵੱਖਰਾ ਹੀ ਨਜ਼ਾਰਾ ਹੈ ਸਰਦੀਆਂ ਦੇ ਵਿੱਚ।
ਹਮ, ਸਵਾਦ।
ਆ ਫੜੀ।
ਵੇਅਰ ਤੇ ਕੀਤਾ ਨਹੀਂ ਹਾਲੇ ਤੱਕ ਕੋਈ ਵੀ।
ਵੇਅਰ ਕਰਾਂਗੇ, ਕੱਲ ਜਾਣਾ ਨਹੀਂ ਆਪਾਂ ਕਰਾਫਟ ਵੀ ਆ।
ਕਿਹੜਾ ਪਾ ਕੇ ਜਾਣਾ?
ਲਗਾ ਦੇਖੋ, ਕਲਰ ਵਧੀਆ ਹੈ।
ਆਹ ਵਾਲਾ ਵਧੀਆ।
ਤੇ ਇੱਕ ਲੈ ਕੇ ਆਂਦਾ ਆ ਬਲੂ, ਬਲੂ ਹੈ ਨਾ, ਲਾਈਟ ਬਲੂ ਜਿਹਾ ਹੀ ਆ।
ਨਹੀਂ, ਅਹ, ਆਪਾਂ ਨੂੰ ਡਾਰਕ ਗ੍ਰੇ ਕਹਿ ਸਕਦੇ ਆ, ਬਲੂ ਸ਼ੇਡ ਨਹੀਂ ਆ, ਡਾਰਕ ਗ੍ਰੇ।
ਗ੍ਰੇ ਟੋਨ ਆ, ਡਬਲ ਸ਼ੇਡ ਕਰਦਾ ਹੈ ਨਾ।
ਹੂੰ, ਦੋਨੋਂ ਸੋਹਣੇ ਹੈਗੇ ਆ।
ਇੱਕ ਬਲੈਕ।
ਨਹੀਂ ਆ ਨਾ ਕਲਰ, ਹੋਰ ਲੈ ਆਵਾਂਗੇ, ਬਾਕੀ ਆਉਣੇ ਆ ਹਾਲੇ। ਵੈਸੇ ਇਸ ਤਰ੍ਹਾਂ ਡੇਲੀ ਵੇਅਰ।
ਸੰਦੀਪ ਦੀ ਚਾਹ ਪੀਤੀ ਜਾ ਰਹੀ ਆ।
ਇੰਨੀ ਮਿਹਨਤ ਕਰਕੇ ਬਣਾਈ ਮੈਂ।
ਇੱਕ ਚਾਈ ਹੋ।
ਪਹਿਲੇ ਕਹਿੰਦੀ ਮੈਂ ਨਹੀਂ ਪੀਣੀ, ਮੈਂ ਬ੍ਰੈਡ ਖਾਣੀ ਹੈ।
ਮੈਨੂੰ ਪੁੱਛਿਆ ਹੀ ਨਹੀਂ ਕਿਸੇ ਨੇ।
ਹੋ ਗਈ।
ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਗਾ।
ਫੇਰ ਤੂੰ ਘਰੇ ਨਹੀਂ ਹੋਣੀ।
ਮੈਂ ਕੋਠੇ ਥੋੜਾ ਬੈਠੀ ਹਾਂ, ਘਰੇ ਹੀ ਹਾਂ।
ਚਲੋ।
ਹੂੰ, ਪੀ ਲਾ।
ਫਿਰ ਮਾਰ ਕੇ ਫੇਰ ਪੀ ਲਾ।
ਖਲਾਰਾ ਦੇਖੋ ਕਮਰੇ ਦੇ ਵਿੱਚ ਸਾਡੇ।
ਹੂੰ
ਹੁਣ ਕੌਣ ਚੱਕੇਗਾ?
ਹੱਥ ਖੜਾ ਕਰੋ।
ਕੌਣ? ਜਲਦੀ।
ਹੱਥ ਨਿੱਘੇ ਕੀਤੇ ਹੋਏ, ਖੜੇ ਨਹੀਂ ਕਰਨੇ।
ਖੜੇ ਨਹੀਂ ਹੋਣੇ।
ਅੱਜ ਨਿੱਘੇ ਹੋਏ ਆ। ਚੱਲ ਤੁਸੀਂ ਆਪਣੀ ਕਿਚਨ ਸਾਫ਼ ਕਰ ਦੋ ਦੋਵੇਂ ਰਲ ਕੇ, ਤੇ ਮੈਂ ਕਮਰੇ ਸਾਫ਼ ਕਰ ਦਿੰਨੀ।
ਓਕੇ।
ਠੀਕ ਹੈ, ਮੈਂ ਦੋਨੋਂ ਰੂਮ ਸਾਫ਼ ਕਰ ਦਿੰਨੀ ਆ, ਤੁਸੀਂ ਕਿਚਨ ਕਰ ਲਓ।
ਹੂੰ, ਕਿਚਨ ਫਿਰ ਇੱਕ ਜਣਾ ਹੀ ਕਰੇਗਾ ਨਾ।
ਨਹੀਂ, ਰਲ ਕੇ ਦੋ ਜਣੇ, ਪਾਣੀ ਵਾਲਾ ਕੰਮ ਹੈ ਨਾ, ਸਰਦੀਆਂ ਦਾ ਫਿਰ ਟਾਈਮ ਹੈ, ਫਿਰ ਦੋ ਜਣੇ ਕਰ ਲਓ। ਤੇ ਆਹ ਵਾਲਾ ਮੈਂ ਇਕੱਲੀ ਕਰ ਲੈਂਦੀ ਦੋਵੇਂ ਰੂਮ ਵਾਲਾ। ਠੀਕ ਆ, ਚੱਲ
ਠੀਕ ਆ।
ਓਕੇ।
ਮਿਲਦੇ ਆ।
ਹੈ
ਕਹਿੰਦੀ ਸਾਰਾ ਕੁਝ ਚੁੱਕ ਦੇਣਾ ਵਿੱਚੇ
ਮੰਮਾ,
ਕੀ ਚੁੱਕਣਾ?
ਭਾਵੇਂ ਅੰਦਰ।
ਮੰਮੀ,
ਮੈਂ ਕਿਹਾ ਸਾਰਾ ਸਮਾਨ ਚੁੱਕ ਦੇਣਾ ਮੈਂ ਨਹੀਂ ਨਹੀਂ ਚੁੱਕਦੀ ਤੇਰੀ ਕੁੜੀ।
ਹੁਣ ਤੇ ਮੈਂ ਕਿਹਾ ਮੇਰੀ ਕੁੜੀ ਨਾ ਨਾ ਚੁੱਕਦੀ। ਓਏ ਸੁੱਤੀ ਵਿਚਾਰੀ।
ਨਹੀਂ ਚੁੱਕਦੀ, ਧਿਆਨ ਨਾਲ ਕਰੂੰਗੀ। ਚੱਲ।
ਨਾ ਦੇਖੋ ਇੱਧਰ ਕੀ ਹਾਲ ਆ ਨਿਆਣਿਆਂ ਦੇ।
ਉਹ ਉਹ ਸਾਰੀ ਇੱਥੋਂ ਵਾਈਟ ਹੋ ਗਈ ਬੈਕ ਤੋਂ ਪੈਂਟ ਤੇਰੀ। ਕੀ ਲਾਇਆ ਸੀ?
ਕੀਗਾ
ਮੇਰੇ ਵਾਸਤੇ?
ਮੇਰੀ ਚੀਜ਼ ਖਾਈ ਜਾ ਰਹੀ ਆ।
ਬੱਚਿਆਂ ਦੀਆਂ ਚੀਜ਼ਾਂ ਖਾਣ ਦਾ ਬੜਾ ਮਜ਼ਾ ਆਉਂਦਾ ਨਾ।
ਮੇਰੀ ਇਹ ਵੈਸੇ ਫੇਵਰੇਟ ਆ। ਆਹ ਫੜ ਤੂੰ।
ਕੀ ਕੀ ਆ?
ਮੈਂ ਕਦੋਂ ਦੀ ਦੇਖਣ ਨਹੀਂ ਤੇ ਮੈਂ ਨਾ ਪੈਨ ਦਾ ਭੁਲੇਖਾ ਖਾ ਗਈ। ਮੈਂ ਕਿਹਾ ਪੈਨ ਲਿਆ, ਮੈਨੂੰ ਵੀ ਦੇ।
ਆ ਪੂਰੀ ਖਾ ਲਓ, ਮੇਰੇ ਜੋਗੀ ਨਾ ਛੱਡੋ।
ਕੀ ਆ ਕੀ ਆ?
ਮਾਰਸ਼ਮੈਲੋ।
ਖਾਣੀ?
ਕਰੇ।
ਨਹੀਂ,
ਬਿਨਾ ਬਿਨਾ ਪ੍ਰੋਗਰਾਮ ਤੇ ਢੋਲ ਵੱਜੀ ਜਾਂਦੇ ਆ।
ਕੀ ਡਿਸਕਸ ਹੋ ਰਹੀ ਤੁਹਾਡੀ ਆਪਸ ਵਿੱਚ?
ਠੰਡ ਬੜੀ ਲੱਗਣ ਦੀ ਆ।
ਸੋਚਿਆ ਜਾ ਰਿਹਾ ਵੀ ਪਹਿਲਾਂ ਤੇ ਢੋਲ ਸੁਣੋ।
ਹਾਏ ਰੱਬਾ, ਇਹਨਾਂ ਨੇ ਤੇ
ਕਿਹਦੇ ਕਿਹਦੇ ਰੈਲੀ ਆ?
ਨਾਲੇ ਜਾ ਦਿਖਾ ਗਿਆ ਸਾਡੇ ਉਹਨੂੰ ਟਾਈਲਾਂ ਲੱਗ ਰਹੀਆਂ ਨੇ ਘਰ ਨੂੰ।
ਟਾਈਲ ਤੇ ਲੱਗਦੀ ਵੀ ਆ, ਪਰ ਇਹ ਆ ਕਿ ਆਹ ਜਿਹੜੇ ਢੋਲ ਵੱਜਦੇ ਪਏ, ਇਹ ਕੀ ਕਰਨਾ ਇਹਨਾਂ ਦਾ ਹੱਲ? ਮਿੰਟ ਮਿੰਟ ਤੇ ਆਈ ਜਾਂਦੇ।
ਅੱਗੋਂ ਪਿੱਛੋਂ ਵੇਖਦੇ ਨਹੀਂ।
ਪੰਜ ਪੰਜ ਮਿੰਟ ਬਾਅਦ, ਪੰਜ ਮਿੰਟ ਨਹੀਂ ਜਾਂਦੇ।
ਚੱਲ ਬੰਦ ਹੋ ਗਿਆ। ਬੜਾ ਹੀ ਦਿਮਾਗ ਖਾਦਾ ਇਹਨਾਂ ਨੇ।
ਏਦਾਂ ਕੋਈ ਜ਼ਿਆਦਾ ਵੋਟ ਮਿਲਦੀ, ਮਤਲਬ ਇਹਨਾਂ ਨੂੰ ਜ਼ਿਆਦਾ VOTING ਹੁੰਦੀ ਆ ਢੋਲ ਵਜਾਉਣਾ।
ਹਾਂ।
ਕਿ ਨਹੀਂ ਮੈਨੂੰ ਦੱਸੀ ਹੈ। ਉਹ ਇਹ ਤੇ ਹੁਣ ਆਪੋ ਆਪਣਾ ਡਿਸੀਜਨ ਹੈ ਨਾ, ਆਪੋ ਆਪਣੇ ਘਰ ਦੇ ਫੈਮਿਲੀ ਦੇ ਵਿੱਚ ਵੀ ਜਿੰਨੋਂ ਪਾਣੀ ਹਨਾ, ਜਿਹਦੇ ਵੱਲ ਮਨ ਧੱਕੇ ਨਾਲ ਥੋੜੀ ਢੋਲ ਵਜਾਓ ਤੇ ਤੁਹਾਨੂੰ ਹੁਣ ਤਾਂ ਸਾਰੇ ਢੋਲ ਵਜਾਉਂਦੇ, ਸਾਰਿਆਂ ਨੂੰ ਪਾਣੀ ਹੈ।
ਹਾਂ,
ਇਹ ਕੀ ਗੱਲ ਹੋਈ?
ਸਹੀ ਗੱਲ ਹੈ।
ਰੋਲਾ ਪਾਉਣ ਨਾਲ ਥੋੜੀ ਕੋਈ ਹੱਲ ਹੁੰਦਾ।
ਹੂੰ ਪਹਿਲੇ ਭਾਂਡੇ ਧੋ ਲੈਣੇ ਸੀ।
ਮੈਂ ਕਿਹਾ ਪਹਿਲਾਂ ਇੰਦਰ ਕਹਿੰਦੀ ਸੀ ਮੰਮਾ ਮੈਨੂੰ ਉਹ ਬਣਾ ਕੇ ਦਿਓ
ਕੀ ਬ੍ਰੈਡ?
Bread omelette.
ਅੱਛਾ, ਚੱਲ ਭਾਂਡੇ ਧੋ ਲੈਨੇ ਆ ਤੇ ਉਧਰ ਮੀਨੂ ਦੀ ਲੱਗ ਗਏ ਨੇ ਸਫਾਈਆਂ ਕਰਨ।
ਸਮਝ ਨਹੀਂ ਆਉਂਦੀ ਸਮਾਨ ਰੱਖਾਂ ਕਿੱਥੇ, ਰੱਖਾਂ ਕਿੱਥੇ। ਹਾਂ,
ਬੱਚਿਆਂ ਵਾਲੇ ਘਰ ਇਹੀ ਹਾਲ ਹੁੰਦਾ, ਬੱਚਿਆਂ ਨਾਲ ਖਲਾਰਾ ਪੈਂਦਾ।
ਨਹੀਂ, ਆਹ ਚੀਜ਼, ਆਹ ਜਗ੍ਹਾ ਖਾਲੀ ਜੇ ਨਾ, ਸਾਰਾ ਸਾਫ਼ ਲੱਗਣ ਲੱਗ ਜਾਣਾ।
ਹੂੰ
ਸਿਲੰਡਰ ਜਿਹੜਾ ਹੈਗਾ ਕਿਚਨ 'ਚ ਹੀ ਰੱਖ ਦੋ ਕਮਰੇ ਨਾਲੋਂ ਤੇ।
ਆਹੋ, ਕਿਚਨ 'ਚ ਠੀਕ ਰਹੇਗਾ ਹਨਾ।
ਹਾਂ, ਉੱਥੇ ਹੀ ਰੱਖ ਦੋ। ਬਾਕੀ ਦਾ ਆਹ ਬੈਗ ਵਗੈਰਾ ਕਿਤੇ ਵੇਖਦੇ ਸੈੱਟ ਕਰ ਲੈਂਦੇ ਆ।
ਮੈਂ ਕਹਿਨੀ ਹਰਗੁਣ ਹਾਲੇ ਤੱਕ ਸੁੱਤੀ ਆ।
ਆ ਐਂਜਲ ਦਾ ਹੀ ਸਮਾਨ ਬੜਾ ਵਾ ਤੇ ਆਹ ਕਾਪੀਜ਼ ਵਗੈਰਾ, ਬੁੱਕਸ, ਆ ਸਾਰਾ ਕੁਝ ਹੀ ਉਹਦਾ ਵਾ।
ਮੈਂ ਕਹਿਨੀ ਹਰਗੁਣ, ਮੈਂ ਕਿਹਾ ਉੱਠੀ ਨਹੀਂ ਹਾਲੇ ਤੱਕ ਤੇ ਰਾਤ ਨੂੰ ਭਾਵੇਂ ਸੌਣ ਨਾ ਦਵੇ ਮੈਨੂੰ।
ਹਾਂ, ਹੋ ਸਕਦਾ ਨੀਂਦ ਪੂਰੀ ਕਰ ਲੈਣੀ ਇਹਨੇ।
ਰਾਤੀ ਵੀ ਨਹੀਂ ਸੌਂਦੀ ਸੀ, ਕਹਿੰਦੀ ਮੈਂ ਨਹੀਂ ਸੌਣਾ ਹਾਲੇ।
ਮੈਨੂੰ ਆਹ ਰਜਿਸਟਰ ਬੜੇ ਵਧੀਆ ਲੱਗਦੇ।
ਆਹੋ, ਆਪਣੇ ਸਕੂਲ ਟਾਈਮ ਦਾ ਯ- ਯਾਦ ਆ ਜਾਂਦੀ ਨਾ,
ਹਾਂ, ਜਦੋਂ ਮੈਡਮ ਦਾ ਐਕਸ਼ਨ ਹੋ ਜਾਂਦੇ
ਜਦੋਂ ਆਪਾਂ ਸਕੂਲ ਜਾਂਦੇ ਹੁੰਦੇ ਸੀ ਤੇ ਆਹ ਰਜਿਸਟਰ ਹੋਣੇ ਉੱਥੇ, ਤੇ ਐ ਉੱਥੋਂ ਦੀ ਯਾਦ ਆ ਗਈ ਆਪਣੇ ਸਕੂਲ ਦੀ।
ਘਰ ਆ ਕੇ ਫਿਰ ਮੈਡਮਾਂ ਦੀ ਰੀਸ ਲਾਉਂਦੇ ਹੁੰਦੇ।
ਹਾਂ, ਸੇਮ ਉਸ ਟਾਈਮ ਆ ਕੇ ਕਾਪੀ ਪੈਨ ਫੜ ਲੈਣਾ, ਪੜ੍ਹਨਾ ਹੁੰਦਾ ਨਹੀਂ ਇੰਨਾ।
ਬਲੈਕ ਬੋਰਡ ਦੇ ਤੇ ਉਹ ਫੜ ਕੇ
ਜਦੋਂ ਬਚਪਨਾ ਹੁੰਦਾ ਸੀ ਉਦੋਂ ਦੀਆਂ ਗੱਲਾਂ ਵਾ, ਉਸ ਤੋਂ ਬਾਅਦ ਤੇ ਹਾਂ,
ਘਰ ਆ ਕੇ ਜੋ ਜੋ ਮੈਡਮ ਨੇ ਸਵੇਰੇ ਕੀਤਾ ਹੋਣਾ ਕਲਾਸ ਦੇ ਵਿੱਚ ਹਨਾ ਸਟੂਡੈਂਟ ਦੇ ਨਾਲ, ਸੇਮ ਉਸੇ ਤਰ੍ਹਾਂ ਹੀ ਘਰ ਆ ਕੇ ਆਪਾਂ ਕਰਨਾ।
ਜਦੋਂ ਸਿਆਣੇ ਹੋਏ ਪਤਾ ਉਦੋਂ ਲੱਗਾ।
ਮੈਡਮ ਨੂੰ ਕਾਪੀ ਕਰ ਲੈਣਾ ਤੇ ਸੇਮ ਆ ਕੇ ਫਿਰ ਉਦਾਂ ਹੀ ਬਲੈਕ ਬੋਰਡ ਤੇ ਲਿਖਣਾ।
ਹੂੰ ਉਹ ਨਹੀਂ ਬਣੇ ਤੇਰੇ ਹਰਗੁਣ, ਅਹ ਹਰਗੁਣ ਕਹਿਣੀ ਆ ਐਂਜਲ, ਬ੍ਰੈਡ ਬ੍ਰੈਡ ਤੇਰੀ ਨਹੀਂ ਬਣਨੀ ਵੈਸੇ ਹੀ।
ਉਧਰ ਵੀ ਮੇਰੀ
ਨਹੀਂ, ਆ ਸ਼ੂਜ਼ ਕਿਹਦੇ ਪਾਏ ਆ? ਹੈ
ਆਪਣੇ
ਨਹੀਂ, ਆ ਕਿਹਦੇ ਆ? ਕਿਹਨੂੰ ਪੁੱਛ ਕੇ ਪਾਏ?
ਆਪਣੇ ਪਾਏ ਆ।
ਆਪਣੇ ਦਾ ਮਤਲਬ
ਆਪਣਾ।
ਕੈਰੀ ਔਨ ਜੱਟਾ ਦੇ ਵਿੱਚ ਕਹਿੰਦੇ ਨਾ, ਕੈਰੀ ਔਨ ਜੱਟਾ ਕਿ ਜਿਹਨੇ ਮੇਰਾ ਦਿਲ ਲੁੱਟਿਆ, ਆਹੋ ਉਹ ਵਾਲੀ ਮੂਵੀ ਚ ਕਹਿੰਦੇ ਦਲਜੀਤ ਦੀ ਤੇ ਉਹਦੇ ਗਿੱਪੀ ਗਰੇਵਾਲ ਦੀ ਮੂਵੀ ਚ ਉਹ ਕਹੂਗੇ ਪੀਜ਼ਾ ਖਾਣਾ ਆਪਾਂ ਦਾ ਮਤਲਬ ਆਪਾਂ।
ਪਹਿਲਾਂ ਮੈਂ ਟੁੱਟੀ ਕੁਰਸੀ ਉੱਤੋਂ ਲਿਆਵਾਂ, ਉਹਦਾ ਕੰਮ ਨਹੀਂ ਲੱਗੇ ਤੇ ਫਾਲਤੂ ਸਮਾਨ ਵਿੱਚ
ਆ ਕੀ ਹਿਸਾਬ ਕਿਤਾਬ ਹੈ? ਮੈਂ ਕਿਹਾ ਸੀ ਮੈਂ ਅਭੀ ਆਹ ਤਵਾ ਨਹੀਂ ਲੈਣਾ ਹੈਗਾ।
ਕੀ ਹੋਇਆ? ਕੀ ਹੋਇਆ?
ਉਹ ਸਮਾਨ ਜਿਹੜਾ ਮੈਂ ਕਿਹਾ ਇੱਥੇ ਰੱਖ ਦਈਏ, ਸੈਟਿੰਗ ਕਰਨ ਦੀ ਕਮਰੇ ਦੀ।
ਆਹੋ,
ਆਹ ਤਾਂ ਮੈਂ ਕਿਹਾ ਸੀ ਨਾ ਕਿ ਆਹ ਤਵਾ ਨਹੀਂ ਲੈਣਾ। ਉਹ ਢੋਲ ਜਿਹਾ ਵਿੱਚ ਨੌਨ ਸਟਿਕ ਨੂੰ ਕੀ ਕਰਾਂ?
ਨੌਨ ਸਟਿਕ ਆ।
ਇਹਦਾ ਵਿੱਚ ਡੂੰਘਾ ਹੋਵੇ ਤੇ ਕੁਝ ਬਣੇ ਉੱਪਰ।
ਚਲ ਕੋਈ ਗੱਲ ਨਹੀਂ, ਇੱਕ ਹੋਰ ਲੈ
ਐ ਹੀ ਮੇਰੇ ਐ ਕੀ ਬਣਾਈ ਜਾਵਾਂ ਮੈਂ ਇਹਦੇ ਉੱਪਰ।
ਇੱਕ ਹੋਰ ਲੈ ਆਇਓ।
ਕੀ
ਹੋ ਗਈ ਸਾਫ ਸਫਾਈ?
ਬਸ ਜਿਹੜਾ ਫਾਲਤੂ ਸਾਹਮਣੇ ਸ਼ੋਅ ਹੁੰਦਾ ਪਿਆ ਉਹ ਰਿਮੂਵ ਕਰਦਾ।
ਹੂੰ ਕੱਲ ਕੱਲ ਆਪਾਂ ਜਾਵਾਂਗੇ ਕਰਾਫਟ ਬਾਜ਼ਾਰ।
ਹੂੰ
ਹੋਰ ਵੀ ਕਿੱਧਰੇ ਜਾਣਾ?
ਕੋਸ਼ਿਸ਼ ਤੇ ਹੈਗੀ ਜਾਣ ਦੀ, ਪਰ ਪੱਕਾ ਪਤਾ ਨਹੀਂ ਹੈ।
ਆਹੋ, ਕਨਫਰਮ ਨਹੀਂ ਹੋਇਆ ਹਲੇ। ਆਪਾਂ ਖਲਾਰਾ ਚੁੱਕਣਾ ਕੀ ਆ, ਬੱਚੇ ਤੇ ਪਾਈ ਜਾਂਦੇ ਹੋਰ।
ਫੇਰ ਆਹ ਹਾਲ ਕਰ ਦੋ। ਹੁਣੇ ਮੈਂ ਸਫਾਈ ਕੀਤੀ ਸਾਰੇ ਕਮਰੇ ਦੀ।
ਕੁਛ ਨਹੀਂ।
ਹਰਗੁਣ ਕੁੱਟ ਪੈਂਦੀ ਪਈ ਐਂਜਲ ਨੂੰ।
ਆ ਵੇਲਾ ਕੀ ਹਾਲ ਕੀਤਾ ਸਾਰੀਆਂ ਚੀਜ਼ਾਂ ਦਾ, ਵੇਖ ਲੈ ਇੱਧਰ ਆ ਸਾਰਾ
ਮੈਂ ਕੁਛ ਨਹੀਂ ਕੀਤਾ,
ਹਾਂ,
ਸਮਾਨ ਵੇਖ ਇੱਧਰ।
ਸਾਰਾ ਹਰਗੁਣ ਨੇ ਕੀਤਾ।
ਓਏ ਹੋਏ ਹੋਏ।
ਚੱਲੇ ਹੁਣ ਮੀਨੂ ਦੀਦੀ ਦੀਆਂ ਹੋਣੀਆਂ ਜਾਣ ਦੀਆਂ ਤਿਆਰੀਆਂ
ਹੂੰ ਸਫਾਈ ਕਰ- ਕਰਤੀ ਵਿਖਾ ਦੇ।
ਦਿਖਾਉਂਦੇ।
ਵੇਖ ਲਾ, ਸਾਰਾ ਕਮਰਾ ਸਾਫ਼ ਕਰਤਾ ਵਾ।
ਹੂੰ ਸਾਫ ਸਫਾਈ ਹੋ ਗਈ, ਵੈਰੀ ਗੁੱਡ।
ਕਿਚਨ ਵੀ ਹੋ ਗਈ ਕਲੀਨ।
ਹੋ ਗਈ ਕਲੀਨ? ਹਾਂ,
ਰਲ ਮਿਲ ਕੇ ਸਾਰਿਆਂ ਨੇ ਅੱਜ ਸਾਫ਼ ਸਫਾਈ ਕਰਤੀ। ਤੇ ਇਹ ਸਾਡਾ ਅੱਜ ਦਾ ਵਲੋਗ ਹੈਗਾ ਸੀ ਡੇਲੀ ਰੂਟੀਨ ਵਾਲਾ, ਜੋ ਕਿ ਆਪਾਂ ਡੇਲੀ ਕਰਦੇ ਆ।
ਵੈਸੇ ਕੋਸ਼ਿਸ਼ ਹੂੰ ਇੰਜੋਇਮੈਂਟ ਕਰੀਦਾ ਫੁੱਲ।
ਜਦੋਂ ਵੀ ਇਕੱਠੇ ਹੋਈਏ ਤੇ ਉਦੋਂ ਆਪਾਂ ਇਹ ਕੁਛ ਕਰਦੇ ਕਰਦੇ ਰਲ ਮਿਲ ਕੇ ਕੰਮ ਕਰੀਦਾ, ਬੱਚੇ ਲੜ ਪਏ ਉਹਨਾਂ ਨੂੰ ਛਡਾ ਲਓ, ਕੰਮ ਕਰ ਲਓ, ਬਸ ਸਾਰੀ ਦਿਹਾੜੀ ਆ।
ਹਾਂ, ਵੈਸੇ ਤੇ ਆਪਾਂ ਸੋਚਿਆ ਆ ਹਨਾ ਵੀ ਕੰਟੀਨਿਊ ਵਲੋਗ ਆਉਣਗੇ ਸਾਡੇ।
ਹੂੰ
ਬਾਕੀ ਜੇ ਟਾਈਮ ਮਿਲਿਆ ਬੱਚਿਆਂ ਦੇ ਨਾਲ ਤੇ ਜ਼ਰੂਰ, ਨਹੀਂ ਤਾਂ ਕਹਿ ਨਹੀਂ ਸਕਦੇ ਕੁਛ। ਕੋਸ਼ਿਸ਼ ਪੂਰੀ ਆ ਸਾਡੀ।
ਹੂੰ ਤੇ ਹੁਣ ਮੈਨੂੰ ਦੋ ਇਜਾਜ਼ਤ, ਮੈਂ ਜਾਵਾਂ ਆਪਣੇ ਘਰ। ਮੈਂ ਆਪਣੀ ਸ਼ਰਾਨੀ ਨੂੰ ਘਰ ਛੱਡ ਕੇ ਆਈ ਥੋੜੀ ਦੇਰ ਲਈ, ਤੇ ਹੁਣ ਮੈਂ ਜਾ ਕੇ ਉਹਨੂੰ ਦੇਖਾਂ।
ਹੂੰ ਠੀਕ ਆ, ਓਕੇ, ਚੱਲੇ ਫਿਰ।
ਬਾਏ ਬਾਏ। ਹਾਂ, ਬਾਏ, ਜਾ ਰਹੀ।
ਠੀਕ ਆ, ਓਕੇ, ਬਾਏ। ਸੁਬਾਹ ਆ ਜਾਇਓ ਫਿਰ, ਆਪਾਂ ਜਾਵਾਂਗੇ ਕਰਾਫਟ ਬਾਜ਼ਾਰ।
ਠੀਕ।
ਓਕੇ, ਚਲੋ। ਉਹ ਹਰਗੁਣ ਵੀ ਉੱਠ ਗਿਆ ਮੇਰਾ ਪੁੱਤ, ਸੋਹਣਾ ਜਿਹਾ ਉੱਠ ਗਿਆ ਬਾਊ, ਉੱਠ ਗਿਆ। ਚਾ ਚਾ
ਹਰਗੁਣ ਸਾਡੀ ਖੁਸ਼ ਦਿਲ ਆ, ਹਨਾ ਹਰਗੁਣ?
ਹੂੰ
ਹਰਗੁਣ ਬਿਲਕੁਲ ਤੰਗ ਨਹੀਂ ਕਰਦੀ।
ਹਰਗੁਣ ਮੇਰਾ ਸੋਹਣਾ ਪੁੱਤ।
ਸਿਆਣੀ ਕੁੜੀ, ਸਿਆਣੀ, ਗੁੱਡ ਗਰਲ।
ਪਾਰੀ ਕਰ ਸੋਹਣਾ ਬਾਊ। ਵੇਲੋ ਸਵੇਰੇ ਰੈਡੀ ਕਰੀਦਾ ਇਹਨੂੰ ਤੇ ਕੀ ਹਾਲਤ ਬਣਾ ਲੈਂਦੀ ਆ ਸ਼ਾਮ ਤੱਕ,
ਕਹਿੰਦੀ ਨਾ ਨਾ ਹੀ ਕਰ ਦੋ।
ਅੱਜ ਇਹਨਾਂ ਨੇ ਮਸਤੀ ਵੀ ਤੇ ਕਿੰਨੀ ਜ਼ਿਆਦਾ ਕੀਤੀ ਹੈ ਨਾ ਇਕੱਠੇ ਹੋ ਕੇ।
ਕਿਉਂਕਿ ਉੱਪਰ ਉਹੀ ਨਾ ਮਸਤੀ ਵੀ ਕੀਤੀ ਆ ਤੇ ਕੁਛ ਆਪਾਂ ਧੁੱਪੇ ਬੈਠ ਜਾਈਦਾ ਨਾ ਉੱਪਰ ਕੋਠੇ ਤੇ, ਤੇ ਉਹ ਫਿਰ ਉੱਥੇ ਵੀ ਮਿੱਟੀ ਦੇ ਵਿੱਚ ਖੇਲਦੀ ਰਹਿੰਦੀ ਆ, ਘੱਟਾ ਮਿੱਟੀ ਹੁੰਦਾ ਉੱਪਰ,
ਆ ਸਾਰਾ ਜਿੰਨਾ ਖਲਾਰਾ ਪਿਆ ਇਹਨਾਂ ਦੀ ਵਜ੍ਹਾ ਨਾਲ ਪਿਆ ਅੱਜ।
ਸੌਂਦੇ ਨਹੀਂ ਆ। ਤੇ ਹੁਣ ਮੀਨੂ ਦੀਦੀ ਸ਼ਰਾਜ ਨੂੰ ਘਰੇ ਛੱਡ ਕੇ ਆਏ ਆ ਦਵਾਈ ਦੇ ਕੇ,
ਕਹਿੰਦਾ ਮੈਂ ਇੱਥੇ ਰਹਿਣਾ ਨਹੀਂ ਤੇ ਫਿਰ ਘਰ ਹੀ ਛੱਡਣਾ। ਕਹਿੰਦਾ ਮੈਂ ਘਰ ਹੀ ਜਾਣਾ, ਉਹਦੇ ਫਰੈਂਡਸ ਆ ਉੱਧਰ, ਫਰੈਂਡਸ ਕਰਕੇ ਆਪਣੇ ਚੱਲ ਜਾਂਦਾ ਆ।
ਹੂੰ ਤੇ ਮੋਬਾਈਲ ਦੇਖਦਾ ਰਹਿੰਦਾ ਤੇ ਉਹਨਾਂ ਨੂੰ ਕੋਲ ਬਿਠਾ ਲੈਂਦਾ ਆ ਅੰਦਰ।
ਥ੍ਰੀ ਫੋਰ।
ਹਰਗੁਣ, ਹਰਗੁਣ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਇੱਧਰ ਇੱਧਰ ਦੇਖ ਕੇ ਬੋਲੋ ਸਾਰਿਆਂ ਨੂੰ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲੋ।
ਇੱਧਰ
ਕਿਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਹਾਂਜੀ, ਉਹ ਫੇਰ ਸਤਿ ਸ਼੍ਰੀ ਅਕਾਲ ਬੁਲਾਉਂਦਾ ਪਿਆ ਸਾਰਿਆਂ ਨੂੰ ਪੁੱਤ। ਉੱਪਰ ਬੈ ਉੱਪਰ ਬੈਠ ਜਾਓ, ਬੈੱਡ ਤੇ ਬੈਠ ਜਾਓ, ਬੈੱਡ ਤੇ ਬੈਠ ਜਾਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਏ ਨਹੀਂ ਕਿਤੇ।
ਵਾਓ, ਕਿੰਨਾ
ਕਿਆ ਕੀ ਹਾਲ ਜੇ? ਕਿਆ ਕੀ ਹਾਲ ਜੇ? ਕਿਆ ਠੀਕ ਹੋ ਸਾਰੇ?
ਯਾਰ ਆ ਕੀ ਕਿੱਥੋਂ ਅਸੀਂ?
ਲਿਆਉਂ
ਹਰਗੁਣ, ਹਰਗੁਣ, ਸਾਰਿਆਂ ਨੂੰ ਡਾਂਸ ਕਰਕੇ ਦਿਖਾ ਦਿਓ, ਸਾਰਿਆਂ ਨੂੰ ਡਾਂਸ ਕਰਕੇ ਦਿਖਾ ਦਿਓ।
ਆ ਵੇ ਗੁਰਬਾਜ ਦੀ।
ਆਏ ਨਹੀਂ ਕਿਤੇ ਡਾਂਸ ਕਰਦਾ ਬਾਊ।
ਫੇਵਰਟ ਗਾਣਾ ਕਿਹੜਾ ਸੀਗਾ?
ਤੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਆਏ ਲਟਕਾ,
ਓਏ ਥੱਲੇ ਚਲੋ ਜਾ, ਮੈਂ ਕੁੜਤੀ ਕਰ।
ਕਹਿੰਦੇ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ। ਚੱਲ ਡਾਂਸ ਕਰੋ।
ਚਲੋ ਰੇ ਹੋ ਜਾਣਾ,
ਇੱਧਰ ਸ਼ਾਹ ਜੀ ਸਾਡੇ ਲੱਗੇ ਹੋਏ ਭਾਂਡੇ ਮਾਂਜਣ ਗੁੱਸੇ ਦੇ ਵਿੱਚ ਪੂਰੇ ਗੁੱਸੇ 'ਚ।
ਥੱਲੇ ਚਲੋ ਜਾ, ਮੈਂ ਕੁੜਤੀ ਕਰ।
ਕਹਿੰਦੇ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ।
ਚਲੋ
ਚੱਲ ਡਾਂਸ ਕਰੋ।
ਰੇ ਹੋ ਜਾਣਾ।
ਇੱਧਰ ਸ਼ਾਹ ਜੀ ਸਾਡੇ ਲੱਗੇ ਹੋਏ ਭਾਂਡੇ ਮਾਂਜਣ ਗੁੱਸੇ ਦੇ ਵਿੱਚ ਪੂਰੇ ਗੁੱਸੇ 'ਚ। ਗੁੱਸਾ ਕੇ ਹਾਸਾ?
ਕੁਛ ਨਹੀਂ ਮਾਂਜਣ ਦੀ ਨਾ, ਬਸ ਠੀਕ ਆ।
ਹਰਗੁਣ, ਕਹਿ ਲਿਆਓ ਮੈਂ ਮਾਂਜਦਾ।
ਕਿਉਂ ਮੈਂ ਕਿਉਂ ਜਾਵਾਂ ਆਪਣੀ ਧੀ ਕੋ?
ਤੇ ਅੱਜ ਸਬਜ਼ੀ ਕੀ ਬਣਾਉਣੀ?
ਪਹਿਲਾਂ ਤੇ ਨਿਬੇੜ ਲਵਾਂ।
ਗੁੱਸਾ ਅੱਜ ਪੂਰਾ ਆਇਆ। ਨਹੀਂ, ਰੋਟੀ ਦੇ ਵਿੱਚ ਕੀ ਖਾਣਾ ਹੈ ਅੱਜ? ਹੈ ਹਰਗੁਣ, ਹਰਗੁਣ, ਸਾਈਡ ਹੋਵੋ ਉਧਰ,
ਚਲੇ ਇਹ ਐਨਕ ਮਾਰਤੀ ਆ।
ਉਧਰ ਹੋਵੋ ਪੁੱਤ।
ਬੋਲ ਪੜ ਜਾ।
ਉਹ ਹਰਗੁਣ ਮਸਤੀ ਕਰਦੀ ਜੇ। ਇੱਥੇ ਹਰਗੁਣ ਕਰਕੇ ਨਾ ਇੱਥੇ ਫੋਲਡਿੰਗ ਮੰਜਾ ਲਗਾਇਆ ਹੋਇਆ, ਕਿਉਂਕਿ ਦਰਵਾਜ਼ਾ ਨਹੀਂ ਨਾ ਹੈਗਾ ਪੌੜੀਆਂ ਦਾ, ਤੇ ਇੱਥੋਂ ਡਰ ਲੱਗਦਾ ਵੀ ਹਰਗੁਣ ਨੀਚੇ ਡਿੱਗ ਨਾ ਜਾਵੇ ਪੌੜੀਆਂ ਦੇ ਵਿੱਚ, ਤੇ ਇੱਥੇ ਫਿਰ ਮੰਜਾ ਲਗਾ ਦੇਈਦਾ, ਫਿਰ ਹਰਗੁਣ ਦੇ ਡਿੱਗਣ ਦਾ ਡਰ ਨਹੀਂ ਹੁੰਦਾ, ਹਨਾ ਹਰਗੁਣ? ਉਹ ਹਰਗੁਣ ਮਸਤੀ ਕਰਨ ਦੀ ਬਹੁਤ ਜ਼ਿਆਦਾ। ਉੱਪਰ ਬੈਠਣਾ ਵਾ? ਅੱਛਾ ਚਲੋ। ਯਾ।
ਉਹ ਅੱਛਾ, ਟੀਵੀ ਲਗਾਉਣਾ ਆ, ਐਲਸੀਡੀ ਲਗਾਉਣੀ ਆ। ਅੱਛਾ, ਡਾਂਸ ਕਰਨਾ ਹਰਗੁਣ ਨੇ? ਓਕੇ, ਸਮਾਈਲ ਕਰ ਦੋ। ਕਰਨਾ ਹਰਗੁਣ ਨੇ ਹੈ?
ਹਾਈ। ਹਾਈ।
ਲਿਆਓ, ਮੈਂ ਲਗਾ ਦਾਂ।
ਹਾਈ। ਹਾਈ।
ਕੀ ਕਰਨਾ ਆ?
ਹਾਈ।
ਫਾਈ
ਹਾਈ।
ਫਲਾਈ।
ਹਾਂ।
ਅੱਛਾ, ਕਿੱਦਾਂ ਕਰਨੀ ਆ ਫਲਾਈ ਹਰਗੁਣ? ਮੈਂ ਕਰਕੇ ਫਲਾਈ ਆਵਾਂ ਕਿਸ ਤਰ੍ਹਾਂ? ਅੱਛਾ, ਮੈਂ ਲਗਾਵਾਂ ਫਿਰ Song ਲਗਾ ਦਾਂ ਹਰਗੁਣ ਨੂੰ?
ਮੂਨੀ।
ਹੈ?
ਮੂਨੀ।
ਕਿਹੜਾ?
ਮੂਨੀ।
ਮੋਰਨੀ?
ਹਾਂ।
ਕਿਹੜਾ ਮੋਰਨੀ? ਕਿਹੜਾ ਹੈ?
ਤੱਤੇ।
ਕੀ?
ਪਿੱਟੀ।
ਮਿੱਟੀ? ਕਿਹੜਾ ਮੋਰਨੀ ਲਗਾਉਣਾ ਹਰਗੁਣ ਨੇ Song?
ਯੋਦੇ।
ਉੱਪਰ ਹੀ, ਉੱਪਰ ਹੀ ਨੱਚੋ। ਤੇਰੇ ਹੁੰਨੀ ਆ ਕਰਦੀ ਪਿਆਰ ਜੀ ਪੁੱਛਾਂ, ਕਿੰਨਾ ਕਰਦੇ ਜੀ ਪੁੱਛਾਂ, ਹਾਂ ਪਰਛਾਵਾਂ ਜੀ ਮੈਂ ਬੁਲਾਵਾਂ, ਮੈਂ ਕੇ ਫਲਾਈ ਆਵਾਂ ਵਾਹਣ ਦੀਏ, ਮੈਂ ਕਰਕੇ ਫਲਾਈ ਆਵਾਂ ਦੀਏ। ਹਰਗੁਣ ਬਹੁਤ ਖੁਸ਼ ਆ, ਹਰਗੁਣ ਦੇ ਫੇਵਰਟ Song ਲੱਗੇ ਹੋਏ ਆ। ਆ ਹਰਗੁਣ ਨੂੰ ਫੇਵਰਟ ਆ, ਪਸੰਦ ਬਹੁਤ ਆ। ਵਾਲ ਖਲਾ ਕਾਨੇ ਆਵੇ ਨਾ ਕੋਈ ਤੀ। ਚਲੋ ਠੀਕ ਹੈ ਜੀ। ਜੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।
Bye bye.